ਇੰਨਾ ਚਿਰ ਹੋ ਗਿਆ ਦੇਖਦੇ ਨੂੰ, ਇਹ ਉਦੋਂ ਦੇ ਚੁੰਗੀ ਜਾਂਦਾ ਵਿਚਾਰਾ। ਕਾਟੂ ਚ ਵਿਕੀ ਮੱਝ ਨੇ। 25 ਸੱਤਵੇਂ ਮਹੀਨੇ ਦੀ ਆਇਆ ਮਾਨਸਾ ਪਸ਼ੂ ਮੰਡੀ ਤੇ। ਤੇ ਜਿਹੜੇ ਭੈਣ ਭਰਾ ਵੀਡੀਓ ਨੂੰ ਪਹਿਲੀ ਵਾਰ ਦੇਖਦੇ ਆ, ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ ਤੇ ਕਮੈਂਟ ਕਰਨਾ ਨਾ ਭੁੱਲਿਆ ਕਰੋ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕੋਈ ਘਾਟ ਬਾਤ। ਤੇ ਬਣੇ ਰਹੋ MALWA VLOGGER YouTube channel ਨਾਲ। ਦਿਖਾਉਂਦੇ ਆ ਫਿਰ ਅੱਜ ਦੇ ਕੀ ਰੇਟ ਨਿਕਲਦੇ ਆ। ਆਜੋ।
क्या आप भी चाहते हैं अपने पशु की बड़ी लेवटी? तो देर किस बात की है, आज से ही अपने पशु को राइट टच पिलाना शुरू कर दो ताकि आपके पशु की लेवटी बड़ी हो और वो सुंदर दिखाई दे। और इसको आप 10 ml रोटी पे चौपड़ के खिला सको। राइट टच ने आप हर एक दवाइयाँ की दुकान पे और ऑनलाइन भी खरीद सकते। और अधिक जानकारी के लिए इस नंबर पे कांटेक्ट कर सकते हैं आप 7890042।
ਸਾਰੀਆਂ ਗੱਲਾਂ ਕਰੀਆਂ, ਨਕਾਤੀ ਨਹੀਂ ਕਰੀ। ਯੂਪੀ ਵਾਲਿਆਂ ਨੂੰ ਵੀ ਤੈਨੂੰ ਪੰਜ ਛੱਡ ਦੇ।
ਖੜ ਜਾ, ਹੋ ਸਕਦੀ ਹੈ ਬਾਦੀ ਹੋ ਸਕਦੀ ਹੈ।
ਇਹ ਨਾ ਚੋ, ਇਹ ਨਾ ਚੋ, ਇਹ ਸਾਨੂੰ ਨਾ ਦੱਸ ਯਾਰ, ਜਿਹੜੀ ਚੀਜ਼ ਸਾਹਮਣੇ ਆ ਯਾਰ, ਤੂੰ ਪੈਸੇ ਦੇ, ਠੀਕ ਆ ਯਾਰ।
ਹਾਂ, ਮੰਗਲੇ 8 14, ਮੂਹਰੇ 8 14 ਸਾਹਮਣੇ ਤੇਰੇ ਚੰਗੀ ਲੱਗਦੀ ਹਾਂ ਕਰ ਦੇ, ਨਹੀਂ ਨਾ ਕਰ ਦੇ।
ਪਤਾ ਸਾਰੇ ਦੇਖ
ਛੋੜ ਦਾ ਪਿਆਰ ਦੀ ਫਿਰ 500 ਨਾਲ ਕਿਹੜਾ ਸਹੀ ਹੋ ਜੂਗੀ? ਐਂ ਹੋ ਜਾਂਦੇ ਬੰਦੇ ਸੌਦੇ।
ਨਹੀਂ, ਉਹ ਚੱਲ ਇਹਨਾਂ ਨਾ ਮਾਨ ਹੋ ਜੂ। ਇੱਕ ਮਿੰਟ, ਇਹ ਤੇਰੇ ਗਾਹਕ ਬਣਾਏ ਆ, ਇਹ ਤੇਰੇ ਗਾਹਕ ਬਣਾਏ ਆ, ਗਾਹਕ ਬਣਾਏ ਆ।
ਚੱਲ ਕਾਹੇ ਤੈਨੂੰ ਦੇ ਦਿਓ, ਇਹੀ ਹੈ ਗਾਹਕ ਮੇਰਾ ਗੁਰੂ ਦਾ।
ਉਹ ਦੇ ਦੇ। ਉਹ ਕਿੱਥੇ ਆ?
ਆ ਫੜਾਤੀ ਬਾਈ, ਆ ਬਾਈ ਨੂੰ ਫੜਾਤਾ ਸਹੀ ਦਾ ਲਵੇ ਬਾਈ,
ਆ ਬਾਈ, ਮੜਾ ਮਾਰੇ ਆ ਯਾਰ,
ਇਹਨੂੰ ਫੜਾ ਦੇ ਬੈਠਾ ਇਹਦਾ 90,000 ਰੁਪਏ।
ਬਸ ਆ ਕੇ ਤੂੰ
ਇਹ ਕੱਪ ਨਹੀਂ ਵੜਦੇ ਆਪ
ਇੱਕ ਘੱਟ 80 ਦੀ ਮੱਝ ਵੇਗੀ ਆਹ, ਇੱਕ ਘੱਟ 80 ਦੀ, ਮਗਰ ਕੱਟੀ ਹੈ ਤੇ ਸੌਦਾ ਹੋ ਗਿਆ।
ਇੱਕ ਮਿੰਟ, ਤੈਨੂੰ ਹੋਰ ਦੱਸਦਾ, ਇੱਕ ਮਿੰਟ। ਤੂੰ ਐ ਕਹਿ, ਇੱਕ ਮਿੰਟ, ਉਹ ਗਾਹਕ ਆ, ਕਹਿ ਪ੍ਰਮਾਤਮਾ ਰੋਟੀ ਦੇਵੇ।
ਨਾ ਦੇ ਪਿਆ ਪਤਾ ਕਹਣਾ।
ਇਹ ਆ ਲਓ ਜੀ, ਪਹਿਲਣ ਝੋਟੀ ਆ ਬਾਈ ਕਹਿੰਦਾ ਇਹ। ਤੇ ਆਹ ਬੱਚਾ ਮਗਰ। ਕਹਿ ਦਿਨਾਂ ਦੀ ਸੂਈ ਆ? ਚੌਥਾ ਦਿਨ। ਆ ਲੈ ਆਰਡਰ ਕਰੋ, ਨਿੱਖਰ ਮਾਥਾ, ਲੰਮੀ ਪੂਛ। ਤੇ ਦੇਖੋ ਸਾਰੀ ਡਿਟੇਲ ਪੁੱਛੂੰਗਾ। ਚੰਗੀ ਪਾਲੀ ਹੋਈ ਝੋਟੀ ਆ, ਜ਼ਬਰਦਸਤ। ਇਹ ਆ ਲਓ ਜੀ, ਦੇਖੋ ਜੀ, ਪੁੱਛਾਂਗੇ ਸਾਰੀ ਡਿਟੇਲ। ਪਹਿਲਣ ਝੋਟੀ ਤੇ ਚੰਗਾ ਆਰਡਰ ਤੇ ਚੰਗੀ ਪਾਲੀ ਹੋਈ ਆ। ਆ ਜਾ, ਮੋੜ ਲਿਆ, ਮੋੜ ਲਿਆ ਤੇ ਫੇਸ ਕਰੋ ਨਾ ਚੈੱਕ ਇੱਕ ਵਾਰੀ। ਇਹ ਲਓ ਜੀ, ਆ ਜਾ, ਬੰਨੋ ਵੀਰਾ, ਬੰਨੋ ਉੱਥੇ, ਫਿਰ ਆਪਾਂ ਕਰਦੇ ਹਾਂ ਗੱਲ ਸਾਰੀ। ਇਹ ਆ ਲਓ ਜੀ, ਚੰਗਾ ਆਰਡਰ ਲੱਗਿਆ ਹੋਇਆ ਤੇ ਚਾਰੇ ਥਣ ਤਾਰੇ ਗੈਪ ਵਾਲੇ ਨੇਗੇ। ਆ ਦੇਖੋ ਮੁੱਠੀ ਥਣ ਲੱਗਿਆ ਹੋਇਆ। ਤੇ ਇਹ ਕਿੰਨੀ ਕੁ ਪਹਿਲਾਂ ਇਹ ਆਪ ਕੱਟੀ, ਕਿੰਨੀ ਉਮਰ ਦੀ ਆ?
ਇਹ 3.5 ਸਾਲ ਦੀ ਹੈ ਜੀ।
3.5 ਸਾਲ ਦੀ।
ਹਾਂ ਜੀ, ਘਰ ਦੀ ਹੈ ਜੀ।
ਤੇਰੀ ਆਪਦੀ ਆ, ਵਪਾਰ ਕਰਦਾ?
ਉਹਨਾਂ ਵਪਾਰ ਕਰਦੇ ਆ, ਉਹ ਕੱਟੀ ਘਰ
ਕਰਦਾ ਵਪਾਰ ਆ, ਇਹ ਕੱਟੀ ਐ ਤੇ ਘਰ ਦੀ ਆ ਜਾਂਦੀ।
ਹਾਂ ਜੀ।
ਅੱਛਾ, ਤੇ ਕਿੰਨੇ ਲੀਟਰ ਦੁੱਧ ਆ ਹੁਣੇ ਥੱਲੇ?
ਇਹ ਚੌਥਾ ਪੰਜਵਾਂ ਦਿਨ ਹੋਇਆ ਜੀ ਸੂਈ ਨੂੰ, ਤਕਰੀਬਨ 9 ਲੀਟਰ 10 ਲੀਟਰ ਬੋਲਾ ਹੋਊ।
ਜਾਇਜ਼ ਗੱਲ ਆ, ਹਾਂ ਇੰਨਾ ਕੁ ਤਾਂ ਹੁੰਦਾ ਹੈ।
ਹਾਂ ਜੀ, ਆਰਾਮ ਨਾਲ ਹੋਈ।
ਹਾਂ, ਤੇ ਮਗਰ ਆ ਬੱਚਾ ਕੀ ਆ?
ਕੱਟੀ ਹੈ ਜੀ।
ਮਗਰ ਕੱਟੀ ਆ ਤੇ 4-5 ਦਿਨਾਂ ਦੀ ਸੂਈ ਆ।
ਹਾਂ, 5 ਦਿਨਾਂ ਦੀ ਜੀ।
ਠੀਕ ਆ। ਤੇ ਹੁਣ ਸੇਲ ਕਿੰਨੇ ਦੀ ਕਰਨੀ ਆ ਇਹ?
ਇਹਦਾ ਮੰਗਦੇ ਆ ਜੀ ਆਪਾਂ 1.5।
ਡੇਢ?
ਹਾਂਜੀ।
ਤੇ ਮੌਕੇ ਤੇ
ਦੇ ਦਾਂਗੇ ਜੀ ਕੋਈ ਨੀ।
ਅੱਛਾ, ਤੇ ਪਿੰਡ ਕਿਹੜਾ ਆਪਣਾ?
ਹਾਂ, ਆਪਣਾ ਬਹਾਦਰਪੁਰ ਜੀ, ਮਸਤੂਆਣਾ ਸਾਹਿਬ ਕੋਲੇ।
ਕਿੱਥੇ ਰਹਿ ਗਿਆ? ਮਸਤੂਆਣਾ ਸਾਹਿਬ ਕੋਲੇ, ਠੀਕ ਹੈ।
ਹਾਂਜੀ।
ਤੇ ਤੇਰਾ ਮੋਬਾਈਲ?
98787 ਜੀ 67251।
ਹਾਂ, ਇੱਕ ਵਾਰੀ ਫਿਰ ਬੋਲ।
98787 67251 ਜੀ।
ਹਾਂ, ਲੈ ਵੀ ਆਹ ਇੱਕ ਦੇਖ ਲਓ, ਆਹ ਪੀਸ ਹੈ। ਤੇ ਰੇਟ ਕੋਈ ਨਹੀਂ, ਮੌਕੇ ਤੇ ਹੋ ਜਾਂਦਾ। ਬੱਚਾ ਕੱਟੀ ਆ ਮਗਰ?
ਕੱਟੀ ਆ ਜੀ, ਖੜੀ ਕਰ।
ਮੈਂ ਕੱਟੀ ਆ। ਇੱਕ ਵਾਰੀ ਮੈਂ ਫੇਰ ਦਿਖਾ ਦਿਆਂ। ਕੋਈ ਨਹੀਂ, ਕੋਈ ਨੀ, ਬੈਠੀ ਰਹਿੰਦੇ। ਆ ਜਾਓ, ਆਹ ਚੀਜ਼ ਹੈ, ਚੰਗੀ ਪਾਲੀ ਹੋਈ ਝੋਟੀ ਹੈਗੀ। ਤੇ ਰੇਟ ਕੋਈ ਨਹੀਂ, ਹੋ ਜੂਗਾ ਜਾਇਜ਼, ਫੋਨ ਕਰ ਲਿਓ। ਆ ਲਓ ਜੀ ਇੱਕ ਵਾਰੀ। ਅੱਜ ਮਾਨਸਾ ਮੰਡੀ ਤੇ ਆਇਆ 25 ਤਰੀਕ, ਤੇ ਜ਼ਬਰਦਸਤ ਆਰਡਰ ਕੁਆਲਿਟੀ ਦੀ ਮੱਝ ਹੈ, ਦਿਖਾਉਂਦੇ ਆ। ਥੋੜੀ ਜੀ ਉਮਰ ਚ ਤਾਂ ਹੈ, ਪੁੱਛਾਂਗੇ ਕੀ ਰੇਟ ਤੇ ਕਿੰਨਾ ਦੁੱਧ ਤੇ ਕਿਹੜਾ ਪਿੰਡ। ਸਾਰੀ ਸਿੰਗ ਖੁੱਲੇ ਦੀ ਹੈ ਤੇ ਆਰਡਰ ਉਡਰ ਚੰਗਾ ਲੱਗਿਆ ਹੋਇਆ ਕਰਮਾਂ ਵਾਲੀ ਤੇ। ਤੇ ਸਾਰੀ ਡਿਟੇਲ ਪੁੱਛਾਂਗੇ। ਤੇ ਮਗਰ ਬੱਚਾ, ਇਹਦੇ ਬੱਚਾ ਕੱਟਾ, ਕਿੰਨੇ ਕੁ ਦਿਨਾਂ ਦੀ ਸੂਈ ਹੈ?
11 ਦਿਨਾਂ ਦੀ ਸੂਈ ਹੈ।
10-11 ਦਿਨਾਂ ਦੀ ਸੂਈ ਹੈ, ਠੀਕ ਹੈ। ਕਿੰਨੇ ਲੀਟਰ ਦੁੱਧ ਹੋਣੇ ਥੱਲੇ?
12 ਲੀਟਰ ਤਿਆਰ ਆ।
12 ਲੀਟਰ। ਤੇ ਸੂਏ ਕਿਵੇਂ ਹੋਏ?
ਚੌਥਾ ਸੂਆ ਜੀ।
ਚੌਥਾ ਸੂਆ, ਤਾਂ ਅੱਛਾ, ਤਾਂ ਸੱਚਾ ਹੀ ਹੈ। ਤੇ ਵਪਾਰ ਕਰਦੇ ਹੋ ਕਿ ਘਰ ਦੀ ਕੰਮ?
ਘਰ ਦੀ ਮਾਈ ਆ।
ਕਰਦੀ ਹੈ। ਅੱਛਾ, ਦੁੱਧ ਕਿੰਨਾ? 12 ਲੀਟਰ। ਤੇ ਸੂਈ ਨੂੰ ਕਿੰਨੇ ਦਿਨ ਹੋਏ ਨੇ?
11-12 ਦਿਨ ਹੋ ਗਏ ਇਹਨੂੰ।
11-12 ਦਿਨ ਹੋਏ ਨੇ। ਪਿੰਡ ਕਿਹੜਾ ਆਪਣਾ?
ਭਾਗੀ ਬੰਦਰ ਹੈ ਜੀ।
ਭਾਗੀ ਬਾਂਦਰ, ਠੀਕ ਹੈ। ਹੁਣ ਇਹ ਸੇਲ ਕਿੰਨੇ ਦੀ ਕਰਨੀ ਆ?
ਮੁੱਲ ਤਾਂ 1.15 ਕਰਦੇ ਆ ਜੀ।
ਜਾਇਜ਼ ਦੇਣ ਲੈਣ ਵਾਲੀ ਗੱਲ।
ਹਾਂ ਨਾ, ਲੱਖ ਦੀ ਦੇ ਦਿਆਂਗੇ ਫਿਰ।
1 ਲੱਖ ਦੀ, ਠੀਕ ਹੈ।
ਹਾਂਜੀ।
ਤੇ ਠੰਡੀ ਸੀਲ ਕਿਵੇਂ ਹੈ?
ਠੰਡੀ ਸੀਲ ਵਧੀਆ, ਬੰਦਾ ਬੁੜੀ ਕੋਈ ਚੋਈ ਜਾਵੇ।
ਅੱਛਾ, ਤੇ ਜੇ ਕਿਸੇ ਨੇ ਤਸੱਲੀ ਨਾਲ ਲਿਜਾਣੀ ਹੋਵੇ, ਇੱਕ ਡੰਗ ਚ ਹੋਵੇ, ਦੋ ਡੰਗ ਚ ਹੋਵੇ,
ਦੋ ਡੰਗ ਚੋਲੇ, ਤਿੰਨ ਡੰਗ ਚੋਲੇ, 12 ਲੀਟਰ ਡੱਬੇ ਮਾਰ ਕੇ ਦੇ।
ਤਸੱਲੀ ਨਾਲ ਦਿਓਗੇ। ਅੱਛਾ, ਜਾਇਜ਼ ਜਾਇਜ਼ ਕਿੱਥੋਂ ਤੱਕ ਛੱਡੇਗਾ?
ਬਸ ਕਹਿ ਤੀ ਲੱਖ ਦੀ ਦੇ ਦਿਆਂਗੇ ਜੀ।
ਲੱਖ ਦੀ ਦੇ ਦੋਗੇ, ਠੀਕ ਹੈ। ਤੇ ਮੋਬਾਈਲ ਨੰਬਰ ਬੋਲ ਦਿਓ।
99146 97160।
ਹਾਂ, ਇੱਕ ਵਾਰੀ ਫਿਰ ਬੋਲੀ।
99146 97160।
ਲੈ ਬਾਈ ਆਹ ਸੇ। ਤੇ ਪਿਛਲੇ ਸੂਏ ਦਾ ਇਹਦਾ ਕੀ ਰਿਕਾਰਡ ਰਿਹਾ ਦੁੱਧ ਦਾ?
12-13 ਕਿਲੋ ਦੁੱਧ ਦਿੰਦੀ ਆ ਪਹਿਲਾਂ।
12-13 ਲੀਟਰ ਰਿਹਾ ਹੈ। ਤੇ ਜਮਾਏ ਹਟਦੇ ਤੱਕ ਸੂੰਦਿਆਂ ਤੱਕ ਦਿੰਦੇ ਆ ਹੈਂ?
6-7 ਮਹੀਨੇ ਗੱਭ ਪਾ
ਅੱਛਾ, ਠੀਕ ਹੈ।
ਛੱਲੀ ਵਾਲੀ ਮੈਂ
ਛੱਲੀ ਵਾਲੀ ਮੈਂ ਆ ਲਓ ਬਾਈ। ਪਹਿਲਾਂ ਦੱਸਦਾ, ਕਹਿੰਦਾ ਅੱਜ ਭਲੂਣ ਹੈ। ਇਹ ਤੋਰੋਗੇ? ਗੈਪ ਵਾਲਾ ਥਣ ਲੱਗਿਆ ਹੋਇਆ ਇਹਦਾ, ਤੇ ਮੁੱਠੀ ਥਾਣਾ ਗੈਪ ਵਾਲਾ, ਝੋਟੀ ਸੁਨੱਖੀ ਆ। ਤੋਰਾ ਤਰਾ ਕਰੋ ਨਾ ਚੈੱਕ ਇੱਕ ਵਾਰੀ। ਆ ਲਓ ਜੀ, ਤੇ ਇਹ ਆ ਲਓ ਜੀ, ਤੋਰਾ ਤਰਾ ਕਰੋ ਇੱਕ ਵਾਰੀ ਚੈੱਕ ਕਰਨ ਵਾਲੀ ਦਾ। ਆ ਜਾ ਮਿੱਤਰਾ, ਪੁੱਛਦਾ ਡਿਟੇਲ ਤੇ ਫੇਸ ਕੁਆਲਿਟੀ ਕਰ ਲਓ ਇੱਕ ਵਾਰੀ ਚੈੱਕ। ਤੇ ਆ ਲਓ ਜੀ, ਇਹ ਦਿਖਾ ਦੇ ਇੱਕ ਵਾਰੀ। ਇਹ ਆ ਲਓ ਜੀ, ਸਾਰੀ ਡਿਟੇਲ ਪੁੱਛਦਾ। ਚਾਰੇ ਥਾਂ ਤੇ ਚਾਰੇ ਗੈਪ ਵਾਲੇ। ਆ ਲਓ ਜੀ। ਮਗਰ ਬੱਚਾ ਕੀ ਹੈ ਇਹਦੇ ਬਾਈ?
ਮਗਰ ਕੱਟੀ ਆ ਗਈ ਆ 51 ਦੀ।
M51 ਦੀ।
ਹਾਂਜੀ।
ਅੱਛਾ, ਤੇ ਦੁੱਧ ਕਿੰਨੇ ਲੀਟਰ ਕਰਦੀ ਹੁਣ ਇਹ?
ਦੁੱਧ ਹੁਣ ਬਾਈ ਯਾਰ 12 ਕਿਲੋ ਠੰਡਾ ਦੁੱਧ ਤਿਆਰ, ਕੋਈ ਮਿਣ ਕੇ ਲੈ ਲੀਟਰਾਂ ਨਾਲ।
ਅੱਛਾ, ਕਿਹੜਾ ਪਿੰਡ ਹੈ?
ਪਿੰਡ ਆਪਣਾ ਇਹ ਹੈਗਾ ਇੱਥੇ ਰਾਮਪੁਰਾ ਫੂਲ ਕੋਲ ਕਰਿਆੜਾ ਲਾਈ।
ਕਰਾੜ ਵਾਲਾ, ਠੀਕ ਹੈ। ਤੇ ਸੂਏ ਕਿਵੇਂ ਦਾ? ਪਹਿਲ ਨਹੀਂ ਹੈ ਤਾਂ?
ਹੈ ਜੀ, ਹਾਂ ਪਹਿਲਣਾ ਜੀ, ਦੰਦਾਂ ਦੇ ਦੋ ਦੰਦ ਹੈ ਜੀ।
ਅੱਛਾ, ਦੋ ਦੰਦ ਹੈ ਹਜੇ, ਠੀਕ ਹੈ। ਤੇ ਕੀ ਸੇਲ, ਕੀ ਰੇਟ ਮੰਗਦਾ?
ਹੈ ਜੀ। ਮੁੱਲ 95,000 ਰੁਪਏ ਜੀ।
ਦੇਣ ਲੈਣ ਵਾਲੀ ਗੱਲ?
ਹਾਂ, ਦੇਣ ਲੈਣ ਵਾ 90 ਦੇ ਦਾਂ।
90 ਦੇ ਦੋਗੇ, ਠੀਕ ਹੈ। ਤੇ ਮੋਬਾਈਲ ਨੰਬਰ
ਮੋਬਾਈਲ ਨੰਬਰ ਆਪਣਾ 7091989064 ਜੀ।
ਇੱਕ ਵਾਰੀ ਫਿਰ ਬੋਲੀ।
7091989064 ਜੀ।
ਅੱਛਾ, ਠੀਕ ਹੈ।
100 ਕਿਲੋਮੀਟਰ ਦੀ ਪਹੁੰਚ ਵੀ ਫ੍ਰੀ ਕਰ ਦਿਆਂਗੇ ਜੀ।
ਤੇ ਆ ਮਗਰ ਕੱਟਾ? ਮਗਰ ਕੱਟੀ ਹੈ, ਮਗਰ ਕੱਟੀ ਹੈ, ਠੀਕ ਹੈ।
ਕੱਟੀ ਜੀ।
ਲੈ ਬਾਈ, ਆ ਦੂਰੋਂ ਦੇਖ ਲਓ ਇੱਕ ਵਾਰੀ, ਫੇਸ ਕਰ ਲਓ ਚੈੱਕ ਕਰਮ ਵਾਲੀ ਦਾ ਇੱਕ ਵਾਰੀ।
ਇੱਕ ਆ ਗਾ ਆਪਣੇ ਕੋਲੇ ਜੀ।
ਤੇ ਆਹ ਦੇਖੋ, ਥਣ ਦੇਖ ਲਓ। ਤੇ ਆ ਇੱਕ ਗਾਈ ਹੈ।
ਹਾਂ ਜੀ।
ਇਹ ਕਿੰਨੇ ਚਿਰ ਦੀ ਸੂਈ ਹੈ?
ਇਹ ਰਾਤ ਸੂਈ ਹੈ ਜੀ।
ਰਾਤ।
ਹਾਂਜੀ, ਬੱਚਾ ਇਹਨੇ ਬੱਸੀ ਦਿੱਤੀ ਹੈ ਜੀ।
ਬੱਚਾ ਕੀ ਦਿੱਤਾ ਇਹਨੇ? ਬੱਚੀ।
ਹਾਂ ਜੀ।
ਤੇ ਸੂਏ ਕਿਵੇਂ ਚ ਹੈ?
ਸੂਆ ਇਹ ਵੀ ਪਹਿਲਣਾ ਹੈ ਜੀ।
ਪਹਿਲੇ ਨਾ।
ਹਾਂ ਜੀ।
ਤੇ ਦੁੱਧ ਕਿੰਨਾ?
ਦੁੱਧ ਇਹ ਥੱਲੇ ਮੰਨ ਲਾ ਵੀ ਬੋਲੋਂ ਸਾਫ ਕਰੀ ਵੀ ਇਹ ਜੀ। ਵੀ ਤੇ ਇਹ ਹੈਗਾ ਜੀ ਥੱਲੇ ਹੁਣ 12 ਕਿਲੋ।
12 ਲੀਟਰ ਹੈਗਾ,
ਹਾਂ, 17 ਕਿਲੋ ਦੇ ਦੂਗੀ।
17 ਕਰੂਗੀ ਆਰਾਮ ਨਾਲ, ਠੀਕ ਹੈ।
ਪਰ ਰਾਮ ਦਰੀਆਂ।
ਮੋਬਾਈਲ ਨੰਬਰ ਬਾਈ ਨੇ ਬੋਲਤਾ, ਸੰਪਰਕ ਕਰ। ਇਹ ਕੱਟਾ ਮਾਨਸਾ ਮੰਡੀ ਤੇ ਪਿਓਰ ਨੀਲੀ ਚ, ਰਾਵੀ ਚ। ਇਹ ਟੇਢਾ ਕੱਟ ਆ ਕਰੀ ਇੱਧਰ ਨੂੰ ਮੂੰਹ ਯਾਰ ਇਹਦਾ। ਉਹ ਬਾਈ ਕਰੀ ਇਹਦਾ ਮੂੰਹ ਜਿਹਾ ਦਿਖਾਈ ਇੱਧਰ ਨੂੰ। ਹੋਰ ਮੁੰਡਾ ਕੀ ਹਾਲ ਹੈ? ਤੇ ਆ ਦੇਖ, ਨਾਲ ਦੇਖੋ ਇੱਕ ਵਾਰੀ ਇਹਦੇ। ਤੇ ਪਿਓਰ ਨੀਲੀ ਰਾਵੀ ਚ ਆ ਦੇਖ, ਟੇਢਾ ਕੱਟ ਤੇ ਅੱਖ ਬੜੀ ਸੁਨੱਖੀ ਹੈ। ਇਹ ਆ ਲਓ।
ਸਾਲ, ਇੱਕ ਸਾਲ ਉਮਰ ਹੈ ਜੀ।
ਕਿੰਨੇ ਚਿਰ ਦਾ ਹੋ ਗਿਆ?
ਸਾਲ ਦਾ ਹੋ ਗਿਆ ਜੀ।
ਸਾਲ ਦਾ ਹੋ ਗਿਆ।
ਹਾਂ, ਖੀਰਾ ਕੱਟਾ ਹੈ।
ਤੇ ਇਹ ਸਾਂਟ ਹੋਈ ਸੀ ਮੱਝ ਕਿ ਕੋਈ ਸੀਮਨ ਸੀਗਾ ਇਹਦਾ ਭਰਾਇਆ ਹੋਇਆ ਟੀਕਾ?
ਇਹ ਸ਼ਾਂਤ ਹੋਈ ਹੈ ਜੀ, ਹੁਣ ਆਪਾਂ ਨੂੰ ਐ ਨਹੀਂ ਪਤਾ ਵੀ ਕਿ ਕਹਾਂ ਵੈਰਾਈਟੀ ਕਿਵੇਂ ਆਪਾਂ ਮੈਂ ਲਿਆਂਦੀ।
ਅੱਛਾ, ਤੇ ਉਮਰ ਕਿੰਨੀ ਹੋ ਗਈ ਇਹਦੀ?
ਸਾਲ ਆ ਜੀ।
ਸਾਲ।
ਹਾਂ।
ਤੇ ਕਿੰਨੇ ਪੈਸੇ ਦਾ ਵੇਚਣਾ ਇਹ?
ਮੁੱਲ 25,000 ਕਰਦੇ ਆ ਜੀ।
25। ਦੇਣ ਲੈਣ ਵਾਲੀ ਗੱਲ?
ਦੇਣ ਵਾਲੀ 22 ਦਾ ਇਕੱਠਾ ਦੇ ਦਾਂਗੇ।
22 ਚ ਦੇ ਦੋਗੇ?
ਹਾਂ ਜੀ।
ਠੀਕ ਹੈ। ਤੇ ਪਿੰਡ ਕਿਹੜਾ?
ਛਾਪਿਆਂ ਵਾਲੀ।
ਛਾਪੇ ਵਾਲੀ। Mobile number?
9854 ਜੀ।
ਹਾਂ, ਇੱਕ ਵਾਰੀ ਫਿਰ ਬੋਲੀ।
50963। 9854 50963।
ਹਾਂ, ਤੋਰੀ ਮਾੜਾ ਜਿਹਾ ਲੰਮਾ। ਤੇ ਆ ਲਓ ਬਾਈ, ਆ ਚੀਜ਼ ਆ, ਕਰੋ ਚੈੱਕ ਤੋਰਾ ਤਾਰਾ। ਖੜਮੀ ਖੁੱਚਦਾ ਹੈ। ਹਰਿਆਣੇ ਵਾਲੀ ਮੱਝ ਬਿਲਕੁਲ ਬਲੈਕ। ਤੇ ਆਰਡਰ ਉਡਰ ਦਿਖਾਉਂਦੇ ਆ ਕਰਮ ਵਾਲੀ ਦਾ ਇੱਕ ਵਾਰੀ ਤੁਹਾਨੂੰ। ਤੇ ਝੋਟੀ ਦੀ ਮੱਝ ਹੈ, ਆ ਲਓ। ਤੇ ਤੋਰਾ ਤਾਰਾ ਕਰੋ ਕਰਮ ਵਾਲੀ ਦਾ ਚੈੱਕ ਇੱਕ ਵਾਰੀ। ਆ ਲੈ, ਕਹਿ ਦੰਦ ਹੈ? ਚਾਰ ਦੰਦ ਹੈ, ਠੀਕ ਹੈ। ਫੇਸ ਕਰੋ ਕਰਮ ਵਾਲੀ ਦਾ ਚੈੱਕ ਇੱਕ ਵਾਰੀ। ਆ ਲਓ, ਮਗਰ ਬੱਚਾ ਕੀ ਹੈ ਇਹਦੇ ਬਾਈ? ਕੱਟਾ। ਤੇ ਕੀ ਕਿੰਨਾ ਦੁੱਧ ਆ ਹੁਣ ਇਹਦੇ ਥੱਲੇ?
ਦੁੱਧ 11 ਲੀਟਰ ਤਿਆਰ ਹੈ ਬਾਈ ਖੀਸ।
11 ਤਿਆਰ ਹੈ।
ਹਾਂ, 5-6 ਦਿਨਾਂ ਦੀ ਸੂਈ ਹੈ।
5-6 ਦਿਨਾਂ ਦੀ ਸੂਈ ਹੈ। ਕਿੰਨੀ ਉਮਰ ਦੀ ਹੈ ਕੱਟੀ ਇਹ ਆਪ?
3.5 ਸਾਲ ਦੀ ਬਾਈ।
3.5 ਸਾਲ ਦੀ ਹੈ। ਠੀਕ ਹੈ। ਹੁਣ ਕੀ ਡਿਮਾਂਡ ਕਰਦਾ ਇਹਦੀ?
1.5 ਲੱਖ ਰੁਪਇਆ।
1.5 ਲੱਖ। ਦੇਣ ਲੈਣ ਵਾਲੀ ਗੱਲ?
1.40 ਦੇਵਾਂਗੇ।
1.40 ਦੀ।
1.5 ਲੱਖ ਹੈ ਬਾਈ।
Mobile number?
Mobile number 8706838011।
ਇੱਕ ਵਾਰੀ ਫਿਰ ਬੋਲੀ।
8706838011।
ਠੀਕ ਹੈ। ਤੇ ਮਗਰ ਕੱਟਾ ਸੀ ਬੱਚਾ।
ਘੱਟ ਹੈ।
ਠੀਕ ਹੈ। ਲੈ ਵੀ ਪਹਿਲੇ ਸੂਏ ਆ ਤੇ ਝੋਟੀ ਤੁਸੀਂ ਚੈੱਕ ਕਰ ਸਕਦੇ ਹੋ। ਇੱਕ ਵਾਰੀ ਮੈਂ ਆਰਡਰ ਫੇਰ ਚੈੱਕ ਕਰਵਾ ਦਿਆਂ। ਇਹ ਆ ਲਓ। 7.5 ਮਹੀਨਿਆਂ ਦੀ ਕੱਟੀ ਕਹਿੰਦੇ ਆ। ਆਹ ਮੈਂ ਤਾਂ ਨਹੀਂ ਮੰਨਿਆ ਯਕੀਨ, ਜੇ ਤੁਸੀਂ ਮੰਨਦੇ ਹੋ ਤਾਂ ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਤੇ ਕਿੰਨੇ ਚਿਰ ਦੀ ਆ ਮੁੰਡਾ ਇਹ?
7.5 ਮਹੀਨੇ ਦੀ।
ਤੁਹਾਡੀ ਆਪ ਦੀ ਆ ਇਹ?
ਹਾਂਜੀ, ਘਰ ਦੀ।
ਅੱਛਾ, ਹੁਣ ਇਹਨੂੰ ਵੇਚਣਾ ਆ? ਕਿੰਨੇ ਪੈਸੇ ਮੰਗਦਾ?
70,000 ਜੀ।
70,000। ਅੱਛਾ, ਆ ਲੈ 70,000 ਮੰਗਦਾ। ਪਰ ਹੋਰ ਤਾਂ ਸਭ ਗੱਲਾਂ ਠੀਕ ਆ, ਆਹ ਗੱਲ ਤੇ ਯਕੀਨ ਨਹੀਂ ਆਇਆ ਵੀ ਇਹ 7.5 ਮਹੀਨਿਆਂ ਦੀ ਹੈ। ਕਿਹੜਾ ਪਿੰਡ ਆਪਣਾ?
ਭਗਵਾਨਪੁਰ ਹਿੰਗਣਾ।
ਭਗਵਾਨਪੁਰ। ਤੇ ਜੇ ਕਿਸੇ ਨੇ ਖਰੀਦਣੀ ਹੋਵੇ ਤੇਰਾ ਮੋਬਾਈਲ ਨੰਬਰ
ਮੋਬਾਈਲ ਨੰਬਰ 88840 ਨਾ 95923 95923 27943।
ਦੱਸ। ਹੈਂ? ਹਾਂ, ਇੱਕ ਵਾਰੀ ਫਿਰ ਬੋਲੇ।
95923 27943।
ਪਿੰਡ ਕਿਹੜਾ?
ਭਗਵਾਨਪੁਰ ਹਿੰਗਣਾ।
ਭਗਵਾਨਪੁਰ।
ਹਾਂ, ਭਗਵਾਨਪੁਰ।
ਇਹ ਕਿੱਥੇ ਰਹਿ ਗਿਆ?
ਇਹ ਸਰਦੂਲਗੜ੍ਹ ਕੋਲੇ।
ਸਰਦੂਲਗੜ੍ਹ ਕੋਲੇ ਆ। ਇਹ ਆ ਲਓ ਵੀ, ਯਕੀਨ ਤਾਂ ਨਹੀਂ ਹੋ ਰਿਹਾ ਤੇ ਪਰ ਝੋਟੀ ਠੀਕ ਹੈ, ਸੁਨੱਖੀ ਹੈ। ਤੇ ਜੇ ਕਿਸੇ ਨੇ ਰੱਖਣੀ ਹੈ ਤਾਂ ਖਰੀਦ ਸਕਦਾ ਬੰਦਾ। ਮੋਬਾਈਲ ਨੰਬਰ ਦੇਤਾ। ਤੇ ਜਾਂ ਫਿਰ ਇਹਨੂੰ ਲੈਣਗੇ ਕਾਟੂ ਵਾਲੇ। ਆਹ ਦੇਖੋ, ਆਹ ਚੀਜ਼ ਹੈ, ਪਰ ਯਕੀਨ ਨਹੀਂ ਹੋਇਆ।
क्या आप भी चाहते हैं अपने पशु की बड़ी लेवटी? तो देर किस बात की है, आज से ही अपने पशु को राइट टच पिलाना शुरू कर दो ताकि आपके पशु की लेवटी बड़ी हो और वो सुंदर दिखाई दे। और इसको आप 10 ml रोटी पे चौपड़ के खिला सको। राइट टच ने आप हर एक दवाइयाँ की दुकान पे और ऑनलाइन भी खरीद सकते। और अधिक जानकारी के लिए इस नंबर पे कांटेक्ट कर सकते हैं आप 7890042000।